ਰੋਲ।
ਖਹਿਰਾ ਸਾਹਿਬ, ਅੱਜ ਤੁਸੀਂ ਜਿਹੜਾ ਐਸਸੀਬੀਸੀ ਮਹਾਪੰਚਾਇਤ ਮੋਰਚੇ ਦੇ ਧਰਨੇ 'ਤੇ ਪਹੁੰਚੇ ਹੋ ਸਰ, ਕਿਸ ਤਰ੍ਹਾਂ ਮਤਲਬ ਦੇਖਦੇ ਹੋ ਸਾਰਾ ਕੁਝ?
ਹੇਠਾਂ ਤੋਂ ਹੇਠਾਂ
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਦਾ ਜਿਹੜੀ ਬੇਸਿਕ ਮੰਗ ਹੈਗੀ ਆ ਕਿ ਜਿਹੜੇ ਐਸਸੀ ਔਰ ਬੀਸੀ ਦੇ ਹਕੂਕ ਮਾਰ ਕੇ, ਝੂਠੇ ਸਰਟੀਫਿਕੇਟ ਲਾ ਕੇ ਜੌਬਸ ਲਈਆਂ ਨੇ ਜਾਂ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਕੋਈ ਸਰਪੰਚ, ਐਮਸੀ ਬਣਿਆ, ਉਹਦੀ ਪ੍ਰੋਪਰ ਇੱਕ ਜਾਂਚ ਹੋਣੀ ਚਾਹੀਦੀ, ਕਿਉਂਕਿ ਇਹਦਾ ਮਤਲਬ ਹੈ ਕਿ ਜਿਹੜੀ ਰਿਜ਼ਰਵੇਸ਼ਨ ਦਾ ਅ, ਅਸਲ ਫਾਇਦਾ ਵਾ, ਉਹ ਸਹੀ ਲੋਕਾਂ ਤੱਕ ਤਾਂ ਪਹੁੰਚ ਨਹੀਂ ਰਿਹਾ। ਇਹਦਾ ਮਤਲਬ ਕੋਈ ਲੋਕੀ ਜਾਲੀ ਸਰਟੀਫਿਕੇਟ ਬਣਾ ਕੇ ਤੇ ਉਹਨਾਂ ਦੇ ਅ, ਜਗ੍ਹਾ ਦੇ ਉੱਤੇ ਨੌਕਰੀਆਂ ਮਾਣ ਰਹੇ ਨੇ। ਇਹ ਗੱਲ ਕੱਲ ਪੰਜਾਬ ਵਿਧਾਨ ਸਭਾ 'ਚ ਉੱਠੀ ਆ ਔਰ ਮੈਂ ਕੁਦਰਤੀ ਉੱਥੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਆਪ ਸਟੇਟਮੈਂਟ ਸੁਣੀ ਆ ਕਿ ਅਸੀਂ ਇਹਦੇ ਤੇ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਔਰ ਅਸੀਂ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੇ ਝੂਠੇ ਸਰਟੀਫਿਕੇਟ ਬਣਾਏ ਨੇ to secure S C and B C jobs, ਉਹਨਾਂ ਕੋਲੋਂ ਅਸੀਂ ਅ, ਜਿੰਨੀ ਤਨਖਾਹ ਲਈਆਂ ਅੱਜ ਤੱਕ ਸਮੇਤ ਵਿਆਜ ਖਜ਼ਾਨੇ ਵਿੱਚ ਵਾਪਸ ਕਰਾਵਾਂਗੇ। ਇਹ ਹੁਣ ਗੱਲ ਪੰਜਾਬ ਦੇ ਚੀਫ ਮਿਨਿਸਟਰ ਦੀ ਕਹੀ ਸਦਨ ਦੇ ਉੱਤੇ, ਇਹ ਰਿਕਾਰਡਡ ਸਟੇਟਮੈਂਟ ਹੈ। ਤਾਂ ਮੈਂ ਉਮੀਦ ਕਰਦਾ ਕਿ ਉਹ ਆਪਣੇ ਵਚਨ ਪੂਰੇ ਕਰਨਗੇ, ਕਿਉਂਕਿ ਐਸਸੀ ਬੀਸੀ ਮਹਾਪੰਚਾਇਤ ਨੇ ਕਾਫੀ ਅਰਸੇ ਤੋਂ ਇਸ ਵਾਸਤੇ ਸੰਘਰਸ਼ ਕੀਤਾ। ਇਹਨਾਂ ਦੇ ਨਾਲ ਹੋਰ ਨਰੇਗਾ ਵਰਕਰਸ ਦੀ ਡਿਮਾਂਡਸ ਆ, ਇਹਨਾਂ ਦੇ ਨਾਲ ਸਫਾਈ ਸੇਵਕਾਂ ਕਰਮਚਾਰੀਆਂ ਦੀਆਂ ਮੰਗਾਂ ਨੇ ਔਰ ਜਦੋਂ ਇਹ ਸਾਰੀਆਂ ਮੰਗਾਂ ਕਾਫੀ ਅਰਸੇ ਤੋਂ, ਤਿੰਨ ਮਹੀਨੇ ਪਹਿਲਾਂ ਬੈਠੇ ਰਹੇ ਨੇ ਅ, ਮੋਹਾਲੀ ਦੇ ਇੱਕ ਸਥਾਨ ਦੇ ਉੱਤੇ ਤੇ ਹੁਣ ਇਹ ਸ਼ਿਫਟ ਕਰਕੇ ਇੱਥੇ ਬੈਠੇ ਨੇ, ਲੇਕਿਨ ਅ, ਸਰਕਾਰ ਜਿਹੜੀ ਆ ਉਹ ਗੱਲਾਂ ਬਾਤਾਂ ਨਾਲ ਹੀ ਅ, ਕੰਮ ਸਾਰ ਰਹੀ ਹੈ। ਜਦੋਂ ਇਹਨਾਂ ਦੇ ਕੰਮ ਜਦੋਂ ਇਹਨਾਂ ਦੇ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਹਨਾਂ ਨੇ ਅ, ਅੱਜ ਤੋਂ ਇੱਕ ਦੋ ਦਿਨ ਪਹਿਲਾਂ ਅਠਾਈ ਤਾਰੀਖ ਨੂੰ ਇੱਥੇ ਪੀਸਫੁਲ ਪ੍ਰੋਟੈਸਟ ਕੀਤਾ ਚੌਂਕ 'ਚ, ਕਿਉਂਕਿ ਜਦੋਂ ਕਿਸੇ ਦੀ ਗੱਲ ਨਹੀਂ ਤੁਸੀਂ ਸੁਣੀ ਤੇ ਉਹਦਾ ਅਧਿਕਾਰ ਹੈ ਕਿ ਉਹ ਪ੍ਰੋਟੈਸਟ ਕਰੇ। ਪੀਸਫੁਲ ਪ੍ਰੋਟੈਸਟ ਕੀਤਾ। ਉੱਥੇ ਇਹਨਾਂ ਨੇ ਆਪਣਾ ਉਸ ਪ੍ਰੋਟੈਸਟ ਵਿੱਚ ਇਹ ਦਿਖਾਇਆ ਕਿ ਤੁਸੀਂ ਸਾਡੇ ਨਾਲ ਅਨਿਆਏ ਕਰ ਰਹੇ ਹੋ। ਸੋ ਪੀਸਫੁਲ ਪ੍ਰੋਟੈਸਟ ਕਰਨ ਦਾ ਖਮਿਆਜ਼ਾ ਇਹ ਭੁਗਤਣਾ ਪਿਆ ਕਿ ਬਲਵਿੰਦਰ ਸਿੰਘ ਜੀ ਬੈਠੇ ਮੇਰੇ ਕੋਲ, ਇਹਨਾਂ ਨੂੰ ਤੇ ਇਹਨਾਂ ਦੀ ਧਰਮ ਪਤਨੀ ਨੂੰ ਇੱਕ ਐਫ ਆਈ ਆਰ ਦਰਜ ਕਰਤੀ ਹੈ, ਜੋ ਜੋ ਪੰਜਾਬ 'ਚ ਰਿਵਾਜ ਚੱਲ ਰਿਹਾ ਕਿ ਮੂੰਹ ਬੰਦ ਕਰਾਉਣੇ ਤਾਂ ਐਫ ਆਈ ਆਰ ਦਰਜ ਕਰ ਦਿਓ, ਤੇ ਕਾਫੀ ਬੰਦਿਆਂ ਨੂੰ ਅਣਪਛਾਤੇ ਉਹਦੇ 'ਚ ਰੱਖ ਕੇ ਇਹ ਕੋਸ਼ਿਸ਼ ਆ ਐਡਮਿਨਿਸਟ੍ਰੇਸ਼ਨ ਦੀ ਕਿ ਇਹਨੂੰ ਅਸੀਂ ਅ, ਮੋਰਚੇ ਨੂੰ ਅ, ਜਿਹੜਾ ਹੈ ਕਿ ਉਹ ਅਸੀਂ ਉਹਨੂੰ ਅ, ਇੱਥੋਂ ਚੁਕਵਾ ਦਈਏ। ਪਰ ਮੈਂ ਸਮਝਦਾ ਕਿ ਇਸ ਤਰ੍ਹਾਂ ਨਾਲ ਅ, ਤਾਨਾਸ਼ਾਹੀ ਰਵੱਈਏ ਨਾਲ ਲੋਕਾਂ ਦੀਆਂ ਮੰਗਾਂ ਕੋਈ ਨਹੀਂ ਮੰਨੀਆਂ ਜਾਂਦੀਆਂ। ਇਹਨਾਂ ਨੇ ਅੱਗੇ ਪ੍ਰੋਟੈਸਟ ਕਰਨਾ ਐਸਐਸਪੀ ਦਾ। ਮੈਂ ਇਹ ਸਾਰੀਆਂ ਗੱਲਾਂ ਦੀ ਜਾਇਜ਼ ਸਪੋਰਟ ਕਰਨ ਵਾਸਤੇ ਆਪਣੀ ਪਾਰਟੀ ਵੱਲੋਂ ਇਹਨਾਂ ਤੱਕ ਮੈਂ ਪਹੁੰਚ ਕੀਤੀ। ਮੇਰੇ ਨਾਲ ਸੰਪਰਕ ਕੀਤਾ ਸੀਗਾ ਰੇਸ਼ਮ ਸਿੰਘ ਜੀ ਹੁਣ ਜਿਹੜੇ ਇਸ ਵਕਤ ਸ਼ਾਇਦ ਪ੍ਰਬੁੱਧ ਆਰਪੀਆਈ ਦੇ ਮੈਂਬਰ ਵੀ ਨੇ ਔਰ ਇੱਥੇ ਅੰਬੇਦਕਰ ਸਾਹਿਬ ਦੇ ਪੋਤਾ ਜੀ ਭੀਮ ਰਾਓ ਜਸਵੰਤ ਰਾਓ ਅੰਬੇਦਕਰ ਜੀ ਵੀ ਆ ਕੇ ਗਏ ਨੇ। ਤਾਂ ਮੈਂ ਸਮਝਦਾ ਕਿ ਇਹਨਾਂ ਦੀ ਮੰਗਾਂ ਸ- ਸਰਕਾਰ ਨੂੰ ਟਾਈਮ ਬਾਉਂਡ ਤਰੀਕੇ ਨਾਲ, ਅਗਰ ਹੁਣ ਚੀਫ ਮਿਨਿਸਟਰ ਅੱਜ ਕਹਿ ਦੇਵੇ ਤੇ ਤਿੰਨ ਮਹੀਨਿਆਂ 'ਚ ਕਿਸੇ ਦੇ ਖਿਲਾਫ ਐਕਸ਼ਨ ਨਾ ਹੋਵੇ, ਕੋਈ ਪਰਚਾ ਦਰਜ ਨਾ ਹੋਵੇ, basically because it's a criminal offence. When you commit a cr- criminal offense, there is supposed to be a F I R against you. There is you are supposed to be uh, held uh, liable for criminal action in that matter. ਔਰ ਜਿਹੜੀਆਂ ਤੁਸੀਂ ਤਨਖਾਹਾਂ ਤੇ ਜੋ ਤੁਸੀਂ ਭੱਤੇ ਲਏ ਨੇ, ਉਹ ਵਾਪਸ ਸਰਕਾਰ ਦੇ ਖਜ਼ਾਨੇ 'ਚ ਜਾਣਗੇ, ਤਾਈਓ ਜਿਹੜੇ ਅਸਲ ਹੱਕਦਾਰ ਨੇ ਐਸਸੀ ਤੇ ਬੀਸੀ ਵਰਗ ਦੇ ਨੌਜਵਾਨ ਲੜਕੀਆਂ, ਲੜਕੇ, ਬੱਚੇ, ਸਰਪੰਚ, ਐਮਸੀ, ਕਾਉਂਸਲਰ, ਉਹਨਾਂ ਨੂੰ ਇਹ ਬਣਦਾ ਅਧਿਕਾਰ ਮਿਲੇਗਾ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਕਾਂਗਰਸ ਵੱਲੋਂ ਇਹਨਾਂ ਦੇ ਇਸ ਮੋਰਚੇ ਦਾ ਸਮਰਥਨ ਕਰਨ ਵਾਸਤੇ ਪਹੁੰਚਿਆ।
ਸਰ, ਕਈ ਇਸ ਤਰ੍ਹਾਂ ਦੇ ਐਸਸੀ ਬੀਸੀ ਜਿਹੜੇ ਸਰਟੀਫਿਕੇਟ ਲਿੱਤੇ ਨੇ, ਕਈ ਬਹੁਤ ਵੱਡੇ ਰੈਂਕ ਤੇ ਬੈਠੇ ਨੇ, ਸੈਂਟਰ ਗਵਰਨਮੈਂਟ ਦੇ ਨਾਲ ਆਈਏਐਸ ਲੱਗੇ ਨੇ, ਕੋਈ ਆਈਪੀਐਸ ਲੱਗੇ ਨੇ, ਉਹਨਾਂ ਨੂੰ ਕਿੱਦਾਂ ਨਕੇਲ ਕਰ ਸਕੋਗੇ ਫਿਰ?
ਦੇਖੋ, ਗੱਲ ਇਹ ਆ ਕਿ ਮਾਪਦੰਡ ਜਿਹੜਾ ਹੁੰਦਾ ਨਾ ਜੀ, ਜਦੋਂ ਆਪਾਂ ਕੋਈ ਕਾਨੂੰਨ ਬਣਾਉਂਦੇ, ਉਹ ਸਭ ਲਈ ਇੱਕ ਹੋਣਾ ਚਾਹੀਦਾ। ਇਹ ਕੋਈ ਤਾਕਤਵਰ ਤੇ ਛੋਟੇ ਵੱਡੇ ਦੀ ਗੱਲ ਨਹੀਂ ਗੀ। ਚਾਹੇ ਕੋਈ ਆਈਏਐਸ ਆ, ਚਾਹੇ ਕੋਈ ਆਈਪੀਐਸ ਆ, ਚਾਹੇ ਕੋਈ ਪੀਸੀਐਸ ਆ, ਚਾਹੇ ਕੋਈ ਪੁਲਿਸ ਦੀ ਜੌਬ 'ਚ, ਚਾਹੇ ਕੋਈ ਸਰਪੰਚ ਆ ਤੇ ਚਾਹੇ ਕੋਈ ਕਾਉਂਸਲਰ ਆ, action should be taken against everybody, because ਤਾਈਓ ਜਿਹੜਾ ਬਣਦੇ ਅਧਿਕਾਰ ਆ, ਜਿਨ੍ਹਾਂ ਲੋਕਾਂ ਦੇ ਡਾਕਾ ਵੱਜਿਆ ਹਕੂਕ ਤੇ, ਤਾਈਓ ਉਹਨਾਂ ਨੂੰ ਇਨਸਾਫ ਮਿਲੇਗਾ। ਸੋ ਇਸ ਕਰਕੇ action should be, what should I say, absolutely taken uh, impartially and in the interest of justice.
Sir, centre ਨਾਲ ਵੀ ਮੱਥਾ ਲੱਗੇਗਾ, ਨਾਲ ਖੜੀ ਹੋਏਗੀ ਕਾਂਗਰਸ ਪਾਰਟੀ ਫਿਰ, ਕਿਉਂਕਿ ਸੈਂਟਰ ਦੇ ਵਿੱਚ ਕਾਫੀ ਬੰਦੇ ਲੱਗੇ।
ਕਿਉਂ ਨਹੀਂ ਖੜੇ ਹੋਵਾਂਗੇ? ਸਾਨੂੰ ਅਸੀਂ ਕਿਉਂ ਕਿਸੇ ਦੀ ਸਪੋਰਟ ਕਰਾਂਗੇ ਕਿ ਤੁਸੀਂ ਝੂਠੇ ਸਰਟੀਫਿਕੇਟ ਬਣਾਓ ਜੀ? ਵੀ ਸਪੋਰਟ, ਮੈਂ ਤਾਂ ਬਜ਼ਾਤੇ ਖੁਦ ਹਮੇਸ਼ਾ ਕਿਸੇ ਵੀ ਬੇਇਨਸਾਫੀ ਦੇ ਖਿਲਾਫ ਹਾਂ, ਚਾਹੇ ਉਹ ਛੋਟਾ ਬੰਦਾ ਵਾ, ਚਾਹੇ ਉਹ ਗਰੀਬ ਤੋਂ ਗਰੀਬ ਆ, ਉਹਦਾ ਵੀ ਆਵਾਜ਼ ਚੱਕੀ ਦੀ ਆ। ਤੇ ਇਹ ਤਾਂ ਕੰਮ ਹੀ ਸਰਾਸਰ ਗਲਤ ਆ। ਇਸ ਕਰਕੇ ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵਾ। ਐਕਚੁਅਲੀ ਇਹਦੇ 'ਚ ਜਿੱਦਾਂ ਇੱਥੇ ਸੁਜੈਸਟ ਕੀਤਾ ਹੁਣੇ, ਜੇ ਤਾਂ ਹੁਣ ਇੰਡੀਵਿਜੂਅਲ ਕੰਪਲੇਂਟਸ ਲੈਣ ਲੱਗੇ ਤਾਂ ਇਹਦੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆ, ਖਰਚਾ ਬੜਾ ਹੁੰਦਾ ਆਮ ਆਦਮੀ ਦਾ, ਦੁਸ਼ਮਣੀ ਵੀ ਪੈਂਦੀ ਆ। ਇਹ ਤਾਂ ਪੰਜਾਬ ਗਵਰਨਮੈਂਟ ਨੂੰ ਟੋਟਲ ਰਿਵਿਊ ਕਰ ਲੈਣਾ ਚਾਹੀਦਾ ਕਿ ਜਿਹੜੇ ਸਾਡੇ ਜੌਬਸ ਨੇ under the reserved categories, whether it's for scheduled caste or for S Ts or for backward classes, ਉਹ ਸਾਰਾ ਆਪ ਰਿਵਿਊ ਕਰ ਲੇ। ਗਵਰਨਮੈਂਟ ਲਈ ਤਾਂ ਬਹੁਤ ਨਹੀਂ ਤਾਂ ਮਹੀਨੇ ਦਾ ਕੰਮ ਨਹੀਂਗਾ ਇਹ। ਉਹ ਕਹਿਣ ਸਾਰਿਆਂ ਨੂੰ ਕਿ please furnish your certificates and give an affidavit ਕਿ ਅਸੀਂ ਜਿਹੜੇ ਐਫੀਡੇਵਿਟ ਦੇ ਰਹੇ ਆ ਸਰਟੀਫਿਕੇਟਸ, ਇਹ ਓਰੀਜਨਲ ਨੇ, ਇਹ ਕਿਸੇ ਤਰ੍ਹਾਂ ਦੇ ਫੇਕ ਨੇਗੇ। ਉੱਥੇ ਫੜੇ ਜਾਣੇ ਸਾਰੇ, ਜਿਨ੍ਹਾਂ ਨੇ ਐਫੀਡੇਵਿਟ ਨਾ ਲਾਇਆ ਉੱਥੋਂ ਫੜੇ ਜਾਣੇ ਆ, ਤੇ ਜਿਹੜੇ ਬਾਕੀ ਸਰਟੀਫਿਕੇਟਸ ਉਹਨੂੰ ਵੈਰੀਫਾਈ ਕਰਾਏ ਜਾਣ।
ਤੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਸ ਤਰ੍ਹਾਂ ਇਹ ਐਲਾਨ ਕੀਤਾ, ਤੁਸੀਂ ਇਹਨੂੰ ਐਲਾਨ ਮੰਨਦੇ ਹੋ ਜਾਂ ਨੋਟੀਫਿਕੇਸ਼ਨ ਵੀ ਆਏਗੀ ਜਾਂ ਇਹ ਚੁਣਾਵੀ ਸਟੰਟ ਹੈ ਜਿਹੜਾ ਮਤਲਬ
ਜ਼ਿਆਦਾ ਤਾਂ ਐਲਾਨਵੰਤ ਸਿੰਘ ਮਾਨ ਹੀ ਹੈ ਇਹ, ਕਿਉਂਕਿ ਸਾਡੇ ਨਾਲ ਵਾਪਰ ਚੁੱਕਾ। ਤੁਸੀਂ ਦੇਖੋ ਅੱਗੇ EMPLOYEES ਦੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਪ੍ਰੋਮਿਸ ਸੀ, ਜਿਹਨੂੰ ਆਪਾਂ ਕਹਿੰਦੇ ਓਲਡ ਪੈਨਸ਼ਨ ਸਕੀਮ, ਉਹ ਜਦੋਂ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਆਈ ਸ਼ਾਇਦ ਦੋ ਹਜ਼ਾਰ ਬਾਈ ਦੇ ਨਵੰਬਰ ਸੀ, ਨੋਟੀਫਿਕੇਸ਼ਨ ਜਾਰੀ ਕਰਤੀ। ਕੇਜਰੀਵਾਲ ਸਾਹਿਬ ਨੇ ਕਿਹਾ ਜੀ ਹਮਨੇ ਬਹੁਤ